ਮੈਨੂੰ ਕਦੀ ਵੀ ਨਹੀਂ ਲੱਗਿਆ ਵੀ ਮੈਂ ਇਹਨਾਂ ਨੂੰ ਦੇਖ ਕੇ ਹੱਸਾਂ ਜਾਂ ਮੈਂ ਇਹਨਾਂ 'ਤੇ ਕੋਈ ਕਮੈਂਟ ਪਾਸ ਕਰਾਂ। ਮੈਨੂੰ ਇਹ ਪਤਾ ਵਾ ਵੀ ਇਨਸਾਨੀਅਤ ਸਭ ਤੋਂ ਵੱਡਾ ਇੱਕ ਧਰਮ ਹੈ, ਜੋ ਕਿ ਜੇ ਅੱਜ ਮੇਰੀ ਮੈਨੂੰ ਦੁੱਖ ਸੁੱਖ ਦਾ ਮੇਰੇ ਲਈ ਉਨਾ ਵੈਲਿਊ ਅਤੇ ਉਨੀ ਉਸ ਉਹਨਾਂ ਲਈ ਵੀ ਉਹੀ ਵੈਲਿਊ ਆ। ਨਾ ਚਾਹੁੰਦੇ ਹੋਏ ਵੀ ਕਈ ਵਾਰ ਕੁਛ ਚੀਜ਼ਾਂ ਐਕਸਪ੍ਰੈਸ ਨਹੀਂ ਹੁੰਦੀਆਂ, ਨਾ ਚਾਹੁੰਦੇ ਹੋਏ ਵੀ ਕਈ ਵਾਰ ਕਿਸੇ ਕਿਸੇ ਦੇ ਨਾ ਤੁਹਾਡੇ 'ਚ ਨਾ ਕਿਸੇ ਹੋਰ 'ਚ ਇਹ ਹਿੰਮਤ ਵੀ ਹੈ ਨਹੀਂ ਕਿਸੇ ਨੂੰ ਪੰਜ ਮਿੰਟ ਕੋਲ ਬਿਠਾ ਕੇ ਤੁਸੀਂ ਉਹਨੂੰ ਇਹ ਪੁੱਛ ਲਓ ਵੀ ਤੂੰ ਰੋਟੀ ਖਾਧੀ ਆ, ਪਾਣੀ ਪੀਤਾ। ਇੰਨੇ ਕੁ ਦੀ ਗੱਲ ਹੁੰਦੀ ਹੈ ਸਿਰਫ। ਜਦੋਂ ਇਹ ਚੀਜ਼ਾਂ ਤੁਹਾਡੇ ਵੈਲਿਊ ਤੁਹਾਨੂੰ ਵੈਲਿਊ ਕਰਦੀਆਂ ਨੇ ਤਾਂ ਉਹ ਤੁਸੀਂ ਕਿੱਦਾਂ ਕਹਿ ਸਕਦੇ ਹੋ ਵੀ ਤੁਸੀਂ ਉਹਨੂੰ ਕਿੱਦਾਂ ਹੱਸ ਲਓਗੇ ਜਾਂ ਕਿੱਦਾਂ ਤੁਸੀਂ ਉਹਨੂੰ, ਹਾਂ, ਜਿਹਦੇ ਦਿਮਾਗ ਦੇ ਵਿੱਚ ਚੀਜ਼ਾਂ ਹੀ ਉਸ ਹਿਸਾਬ ਨਾਲ ਭਰੀਆਂ ਹੋਈਆਂ ਨੇ, ਜਿਹਨੂੰ ਵੈਲਿਊ ਨਹੀਂ ਪਤਾ ਇਮੋਸ਼ਨਸ ਦੀ, ਨਾ ਇਸ ਚੀਜ਼ ਦੀ ਆ ਵੀ ਅਸੀਂ ਸਿਰਫ ਇਹ ਆਏ ਹਾਂ ਵੀ ਅਸੀਂ ਤਾਂ ਹਾਸਾ ਠੱਠਾ ਕਰਨ ਆਏ ਹਾਂ, ਅਤੇ ਉਹਦੇ ਲਈ ਤਾਂ ਫਿਰ ਸਾਰਾ ਕੁਛ ਆਮ ਹੀ ਆ। ਮੈਂ ਉਹਦੇ ਲਈ ਤਾਂ ਕੋਈ ਕਮੈਂਟ ਨਹੀਂ, ਉਹ ਤਾਂ ਬਸ ਮੈਂ ਕਹਿੰਦਾ ਵੀ ਉਹ ਵੀ ਰੱਬ ਉਹਨੂੰ ਸੁਮੱਤ ਬਖਸ਼ੇ। ਔਰ ਉਹ ਇਹੋ ਜਿਹੇ ਬੰਦੇ 'ਤੇ ਮੈਨੂੰ ਤਰਸ ਆਉਂਦਾ ਹੁੰਦਾ ਵੀ ਕਈ ਵਾਰ ਜੋ ਚੀਜ਼ਾਂ ਅਸੀਂ ਨੇਚਰ ਦੇ ਵਿੱਚ ਥਰੋ ਕਰਦੇ ਹੁੰਦੇ ਹਾਂ, ਉਹ ਕਿਤੇ ਨਾ ਕਿਤੇ ਘੁੰਮ ਕੇ ਸਾਡੇ ਵਿੱਚ ਵੱਜਦੀਆਂ ਨੇ, ਚਾਹੇ ਉਹ ਮੇਰੇ 'ਚ ਵੱਜੇ, ਚਾਹੇ ਮੇਰੇ ਭਰਾ ਭੈਣ 'ਚ ਵੱਜੇ, ਚਾਹੇ ਸਾਡੇ ਬੱਚਿਆਂ 'ਚ ਵੱਜੇ, ਉਹ ਕਿਤੇ ਨਾ ਕਿਤੇ ਉਹ ਚੀਜ਼ ਆ ਕੇ ਤੁਹਾਨੂੰ ਟੱਕਰਦੀ ਜ਼ਰੂਰ ਹੈ। ਮੇਰੇ ਕੋਲ ਉਹ ਆਪਣੇ ਉਹਨਾਂ ਤਜਰਬਾ ਨਹੀਂ ਹੈ ਜੋ ਬਨੀ ਵੀਰੇ ਕੋਲੇ ਆ ਜਾਂ ਜੋ ਬੀ ਐਨ ਜੀ ਕੋਲੇ ਆ, ਕਿਉਂਕਿ ਉਹਨਾਂ ਨੇ ਆਪ ਥੀਏਟਰ ਨੂੰ ਇੱਕ ਟਾਈਮ ਦਿੱਤਾ ਹੋਇਆ। ਜਦੋਂ ਵੀ ਕਿਸੇ ਕਰੈਕਟਰ ਨੂੰ ਫੜਦੇ ਨੇ ਤਾਂ ਉਹ ਇੱਦਾਂ ਇਨਵੋਲਵ ਹੋ ਕੇ ਫੜਦੇ ਨੇ ਵੀ ਜਿਹਦੇ ਵਿੱਚ ਤੁਸੀਂ ਸ਼ਾਇਦ ਸੋਚਣਾ ਭੁੱਲ ਜਾਂਦੇ ਹੋ। ਔਰ ਮੈਂ ਜਿੰਨਾ ਵੀ ਬੀ ਐਨ ਜੀ ਨੂੰ ਪਰਫੋਰਮ ਕਰਦੇ ਦੇਖਿਆ ਜਾਂ ਬਨੀ ਬਾਈ ਨੂੰ ਪਰਫੋਰਮ ਕਰਦੇ ਦੇਖਿਆ, ਤਾਂ ਉਹਨਾਂ ਦਾ ਇਹ ਹੈ ਹੀ ਨਹੀਂ ਸੀਗਾ ਵੀ ਅਸੀਂ ਵੀ ਸਾਨੂੰ ਕੋਈ ਸੰਗ ਸ਼ਰਮ ਹੈ ਜਾਂ ਅਸੀਂ ਸੰਗ ਰਹੇ ਹਾਂ ਜਾਂ ਮੈਂ ਆਪਣੀ ਪਰਫੋਰਮੈਂਸ ਨਹੀਂ ਦੇ ਪਾ ਰਿਹਾ। ਸ਼ਾਇਦ ਉਹਨਾਂ ਦੇ ਇੰਨੇ ਤਰੀਕੇ ਨਾਲ ਪਰਫੋਰਮ ਕਰਦੇ ਦੇਖ ਕੇ ਮੇਰੇ ਵਿੱਚ ਵੀ ਉਹ ਹਿੰਮਤ ਆਈ ਵੀ ਆਪਾਂ ਉਸ ਚੀਜ਼ ਨੂੰ ਕਰਨਾ। ਜਿਹੜੀ ਉਹ ਇੱਕ ਪਰ ਇੱਕ ਦੋ ਪਰਸੈਂਟ ਸੰਗ ਸ਼ਰਮ ਹੋਊਗੀ, ਸ਼ਾਇਦ ਉਹ ਉਦੋਂ ਹੀ ਨਾਲ ਦੀ ਨਾਲ ਮਿਟ ਗਈ ਹੋਊਗੀ। ਇਹ ਜਿਹੜਾ ਕਨਸੈਪਟ ਸੀਗਾ, ਮੈਨੂੰ ਨਹੀਂ ਪਤਾ ਪਹਿਲਾਂ ਕਿਹਨੇ ਮਨਾ ਕੀਤਾ ਜਾਂ ਮੈਨੂੰ ਐਂ ਲੱਗਿਆ ਵੀ ਇਹ ਜਦੋਂ ਮੈਂ ਕਨਸੈਪਟ ਸੁਣਿਆ ਉਦੋਂ ਮੈਨੂੰ ਐਂ ਲੱਗਿਆ ਵੀ ਇਹ ਕਰਨਾ ਚਾਹੀਦਾ, ਕਿਉਂਕਿ ਜੇ ਅਸੀਂ ਕਰ ਸਕਦੇ ਹਾਂ, ਸਾਡੇ ਦੇ ਵਿੱਚ ਉਹ ਕੈਪੇਬਿਲਿਟੀ ਹੈਗੀ ਆ, ਜਾਂ ਅਸੀਂ ਇਹ ਅਸੀਂ ਇਹ ਕਹਿ ਸਕਦੇ ਹਾਂ ਵੀ ਅਸੀਂ ਇਸ ਕਿਰਦਾਰ ਨੂੰ ਬਾਖੂਬੀ ਅਦਾ ਕਰ ਸਕਦੇ ਹਾਂ, ਤਾਂ ਸਾਨੂੰ ਹੰਡਰਡ ਪਰਸੈਂਟ ਕਰਨਾ ਚਾਹੀਦਾ। ਔਰ ਇਹਦੇ ਲਈ ਰਿਸਰਚ ਵੀ ਥੋੜ੍ਹੀ ਜਿਹੀ ਜ਼ਿਆਦਾ ਕਰਨੀ ਪਈ। ਔਰ ਰਹੀ ਫੈਮਿਲੀ ਦੀ ਗੱਲ, ਫੈਮਿਲੀ ਨੂੰ ਤਾਂ ਹਮੇਸ਼ਾ ਇਹ ਹੁੰਦਾ ਵਾ ਵੀ ਮੇਰੇ ਨਾਲ ਵੀ ਮੈਂ ਜੋ ਕਰ ਰਿਹਾ, ਜੋ ਮੈਂ ਕਰਨਾ ਚਾਹੁੰਦਾ, ਵੀ ਉਸ ਤਰੀਕੇ ਨਾਲ ਕਰਾਂ ਵੀ ਲੋਕ ਐਪਰੀਸ਼ੀਏਟ ਕਰਨ ਵੀ, ਕਿਉਂਕਿ ਨੈਗੇਟਿਵਿਟੀ ਤਾਂ ਆਲੇ ਦੁਆਲੇ ਤੁਹਾਡੇ ਤੁਸੀਂ ਜਿੱਥੇ ਦੇਖੋਗੇ ਉੱਥੇ ਭਰੀ ਪਈ ਆ। ਪਰ ਆਪਣੇ ਆਪ ਨੂੰ ਤੁਸੀਂ ਕਿੱਦਾਂ ਫਿਰ ਵੀ ਉਸ ਚੀਜ਼ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਪੋਜ਼ੀਟਿਵ ਕਰਨਾ ਔਰ ਜੋ ਚੀਜ਼ਾਂ ਤੁਸੀਂ ਕਰਨਾ ਚਾਹੁੰਦੇ ਹੋ ਆਪਣੇ ਚਾਹੁਣ ਵਾਲਿਆਂ ਤੱਕ ਪਹੁੰਚਾਉਣੀਆਂ, ਇਹ ਸਾਰੀ ਜ਼ਿੰਮੇਵਾਰੀ ਆ। ਸੋ ਇੱਕ ਅਸੀਂ ਰੋਲ ਅਦਾ ਕਰ ਰਹੇ ਹਾਂ ਔਰ ਇਸ ਕਿਰਦਾਰ ਨੂੰ ਮੈਂ ਹਮੇਸ਼ਾ ਹੀ ਚਾਹੁੰਦਾ ਹੁੰਦਾ ਵੀ ਇਸ ਤਰੀਕੇ ਨਾਲ ਬੇਦਾਗ ਅਦਾ ਕਰਾਂ ਜਿਹੜਾ ਕਿ ਮੇਰੇ ਚਾਹੁਣ ਵਾਲੇ ਹਮੇਸ਼ਾ ਮਾਣ ਮਹਿਸੂਸ ਕਰਨ ਵੀ ਜਿੰਨਾ ਵੀ ਕੀਤਾ ਔਰ ਜੋ ਵੀ ਕਰ ਰਿਹਾ ਇਹ ਠੀਕ ਕਰ ਰਿਹਾ। ਮੇਰੇ ਅਸੂਲ ਕਈ ਵਾਰ ਕਿਸੇ ਦੂਜੇ ਨੂੰ ਚੰਗੇ ਨਹੀਂ ਲੱਗਦੇ। ਜਦੋਂ ਤੁਹਾਡੀ ਟੀਮ ਦਾ ਕੋਈ ਵੀ ਮੈਂਬਰ ਉਸ ਚੀਜ਼ ਨੂੰ ਉਨਾ ਜ਼ਿਆਦਾ ਸੀਰੀਅਸ ਨਾ ਲਵੇ, ਫਿਰ ਤਾਂ ਮੈਨੂੰ ਐਂ ਲੱਗਦਾ ਵੀ ਇਹਨੂੰ ਤਾਂ ਮੈਂ ਕੁੱਟਾਂ ਫੜ ਕੇ, ਵੀ ਜਦੋਂ ਇੰਨਾ ਸਾਰੇ ਜਾਣੇ ਸਪੋ ਉਹਦੇ ਵਿੱਚ ਲੱਗੇ ਹੋਏ ਨੇ, ਇਨਵੋਲਵ ਨੇ, ਤੇ ਫਿਰ ਸਾਰਿਆਂ ਨੂੰ ਇਨਵੋਲਵ ਹੋ ਕੇ ਕੰਮ ਕਰਨਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Grooves, ਮੈਂ ਹਾਂ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਬਹੁਤ ਜਲਦ ਇੱਕ ਫਿਲਮ ਆ ਰਹੀ ਹੈ, ਫੇਰ ਮਾਮਲਾ ਗੜਬੜ ਹੈ। ਟ੍ਰੇਲਰ ਦੇਖਿਆ, ਬਾਕ ਹੈ ਤੇ ਫਿਲਮ ਦੇ ਸੁਪਰਸਟਾਰ ਯਾਨੀ ਕਿ Ninja ਜੀ ਸਾਡੇ ਨਾਲ ਮੌਜੂਦ ਹੈ। ਗੱਲਬਾਤ ਕਰਦੇ ਆ ਫਿਲਮ ਦੇ ਰਿਗਾਰਡਿੰਗ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਬਹੁਤ ਵਧੀਆ। ਕਿਵੇਂ ਚੱਲ ਰਹੀ ਜ਼ਿੰਦਗੀ?
ਜ਼ਿੰਦਗੀ ਜ਼ਿੰਦਾਬਾਦ ਹੈ ਜੀ। ਹਮੇਸ਼ਾ ਕੋਸ਼ਿਸ਼ ਇਹੀ ਕੀਤੀ ਹੈ ਵੀ ਜਿੰਨ ਜਿੰਨਾ ਕੁ ਸਿਰ ਚੱਕ ਕੇ ਔਰ ਆਪਣੀ ਮੱਤ ਨੂੰ ਨੀਵਾਂ ਰੱਖ ਕੇ ਅਸੀਂ ਤੁਰ ਸਕਦੇ ਹਾਂ, ਔਰ ਜ਼ਿੰਦਗੀ ਜ਼ਿੰਦਾਬਾਦ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਜੀ, ਸਭ ਵਧੀਆ।
ਜੀ, ਮੈਂ ਨਾ ਜਦੋਂ ਵੀ ਤੁਹਾਡੀ ਪ੍ਰੋਫਾਈਲ ਦੇਖਦੀ ਹਾਂ ਨਾ, ਆਪਾਂ ਮੀਡੀਆ ਤੋਂ ਆ, ਸਾਨੂੰ ਖਾਸ ਤੌਰ ਤੇ ਦੇਖਣੀ ਪੈਂਦੀ, ਬਹੁਤ ਪੋਜ਼ੀਟਿਵਿਟੀ ਜੀ ਫੀਲ ਹੁੰਦੀ ਹੈ, ਹਨਾ। ਤੁਹਾਡਾ ਸੋਸ਼ਲ ਮੀਡੀਆ ਇੰਨਾ ਜ਼ਿਆਦਾ ਮਤਲਬ ਮੈਨੂੰ ਪੋਜ਼ੀਟਿਵ ਲੱਗਦਾ ਪਰਸਨਲੀ, ਹਨਾ। ਤੁਸੀਂ ਸ਼ਿਵ ਭਗਤ ਹੋ, ਉਹਨਾਂ ਦੇ ਰਿਲੇਟਡ ਬਹੁਤ ਸਾਰੀਆਂ ਪੋਸਟ ਹੈ, ਤੁਸੀਂ ਆਪਣੇ ਕੰਮ ਦੇ ਰਿਲੇਟਡ ਪੋਸਟ ਪਾਉਂਦੇ ਹੋ, ਆਪਣੀ ਫੈਮਿਲੀ ਨਾਲ ਅਗਰ ਕੋਈ ਹੈ ਨਾ ਸਪੈਸ਼ਲ ਓਕੇਸ਼ਨ ਮਨਾਉਂਦੇ ਹੋ, ਆਪਣੇ ਫੈਨਸ ਨਾਲ ਵੀ ਸ਼ੇਅਰ ਕਰਦੇ ਹੋ, ਕਿਉਂਕਿ ਉਹ ਵੀ ਤੁਹਾਡਾ ਇੱਕ ਫੈਮਿਲੀ ਹੈ, ਇੱਕ ਪਾਰਟ ਹੈ। ਤੇ ਤੁਹਾਡੇ ਅੰਦਰ ਉਹ ਪੋਜ਼ੀਟਿਵਿਟੀ ਕਿੱਥੋਂ ਆਉਂਦੀ ਹੈ?
ਪੋਜ਼ੀਟਿਵਿਟੀ ਤਾਂ ਮੇਰੇ ਹਿਸਾਬ ਨਾਲ ਜੋ ਮੇਰੀ ਡੇਲੀ ਰੂਟੀਨ ਆ ਜਾਂ ਜਾਂ ਮੇਰਾ ਮੇਰੇ ਆਪਣੇ ਪਰਮਾਤਮਾ 'ਤੇ ਜਾਂ ਆਪਣੇ ਆਪ 'ਤੇ ਜੋ ਭਰੋਸਾ ਹੈ, ਉਹੀ ਸਾਨੂੰ ਬਹੁਤ ਪੋਜ਼ੀਟਿਵ ਕਰਦੀ ਆ, ਕਿਉਂਕਿ ਨੈਗੇਟਿਵਿਟੀ ਤਾਂ ਆਲੇ ਦੁਆਲੇ ਤੁਹਾਡੇ ਤੁਸੀਂ ਜਿੱਥੇ ਦੇਖੋਗੇ ਉੱਥੇ ਭਰੀ ਪਈ ਆ, ਪਰ ਆਪਣੇ ਆਪ ਨੂੰ ਤੁਸੀਂ ਕਿੱਦਾਂ ਫਿਰ ਵੀ ਉਸ ਚੀਜ਼ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਪੋਜ਼ੀਟਿਵ ਕਰਨਾ ਔਰ ਜੋ ਚੀਜ਼ਾਂ ਤੁਸੀਂ ਕਰਨਾ ਚਾਹੁੰਦੇ ਹੋ ਆਪਣੇ ਚਾਹੁਣ ਵਾਲਿਆਂ ਤੱਕ ਪਹੁੰਚਾਉਣੀਆਂ, ਇਹ ਸਾਰੀ ਜ਼ਿੰਮੇਵਾਰੀ ਆ। ਸੋ ਇੱਕ ਅਸੀਂ ਰੋਲ ਅਦਾ ਕਰ ਰਹੇ ਹਾਂ ਔਰ ਇਸ ਕਿਰਦਾਰ ਨੂੰ ਮੈਂ ਹਮੇਸ਼ਾ ਹੀ ਚਾਹੁੰਦਾ ਹੁੰਦਾ ਵੀ ਇਸ ਤਰੀਕੇ ਨਾਲ ਬੇਦਾਗ ਅਦਾ ਕਰਾਂ ਜਿਹੜਾ ਕਿ ਮੇਰੇ ਚਾਹੁਣ ਵਾਲੇ ਹਮੇਸ਼ਾ ਮਾਣ ਮਹਿਸੂਸ ਕਰਨ ਵੀ ਜਿੰਨਾ ਵੀ ਕੀਤਾ ਔਰ ਜੋ ਵੀ ਕਰ ਰਿਹਾ ਇਹ ਠੀਕ ਕਰ ਰਿਹਾ। That's it.
ਜੀ ਜੀ ਬਿਲਕੁਲ, ਹਨਾ। ਫੇਰ ਮਾਮਲਾ ਗੜਬੜ ਜੋ ਟ੍ਰੇਲਰ ਆਇਆ ਸੀ, ਸਾਰਿਆਂ ਨੇ ਦੇਖਿਆ, ਬਹੁਤ ਐਪਰੀਸੀਏਸ਼ਨ ਮਿਲੀ। ਜਿੰਨੇ ਵੀ ਕਮੈਂਟ ਹੈ, ਸਾਰੇ ਹੈਰਾਨ ਹੈ Ninja ਨੂੰ ਇਸ ਲੁੱਕ ਦੇ ਵਿੱਚ ਦੇਖ ਕੇ, ਕਿਉਂਕਿ ਬਹੁਤ ਚੈਲੰਜਿੰਗ ਹੈ। ਜਿੱਦਾਂ ਪ੍ਰੋਡਿਊਸਰਸ ਨੇ ਵੀ ਦੱਸਿਆ, ਡਾਇਰੈਕਟਰਸ ਨੇ ਵੀ ਦੱਸਿਆ ਕਿ ਕੋਈ ਆਰਟਿਸਟ ਮਤਲਬ ਨਹੀਂ ਪਿਕ ਕਰ ਸੀ, ਲੇਕਿਨ Ninja ਨੇ ਉਹ ਡੇਅਰਿੰਗ ਕਨਸੈਪਟ ਨੂੰ ਪਿਕ ਕੀਤਾ, ਹਨਾ, ਉਹ ਚੈਲੰਜ ਐਕਸੈਪਟ ਕੀਤਾ ਕਿ ਮੈਂ ਇਹ ਵੀ ਕਰ ਸਕਦਾ ਹਾਂ, ਹਨਾ। ਤੇ ਜਦੋਂ ਤੁਸੀਂ ਉਹ ਕਰੈਕਟਰ ਚੁਣਿਆ ਕੀਤਾ, ਤੁਹਾਡੀ ਫੈਮਿਲੀ ਮੈਂਬਰਸ ਨੇ ਦੇਖਿਆ, ਤੁਹਾਡੀ ਵਾਈਫ ਨੇ ਦੇਖਿਆ ਹੋਣਾ, ਉਹਨਾਂ ਦੇ ਕੀ ਰਿਐਕਸ਼ਨ ਸੀ, ਉਹਨਾਂ ਵੱਲੋਂ ਕੀ ਰਿਸਪੌਂਸ ਆਇਆ ਇਹ ਮਤਲਬ ਤੁਹਾਨੂੰ ਇਸ ਲੁੱਕ ਦੇ ਵਿੱਚ ਦੇਖ ਕੇ?
ਦੇਖੋ, ਇਹ ਜਿਹੜਾ ਕਨਸੈਪਟ ਸੀਗਾ, ਮੈਨੂੰ ਨਹੀਂ ਪਤਾ ਪਹਿਲਾਂ ਕਿਹਨੇ ਮਨਾ ਕੀਤਾ ਜਾਂ ਮੈਨੂੰ ਐਂ ਲੱਗਿਆ ਵੀ ਇਹ ਜਦੋਂ ਮੈਂ ਕਨਸੈਪਟ ਸੁਣਿਆ ਉਦੋਂ ਮੈਨੂੰ ਐਂ ਲੱਗਿਆ ਵੀ ਇਹ ਕਰਨਾ ਚਾਹੀਦਾ, ਕਿਉਂਕਿ ਜੇ ਅਸੀਂ ਕਰ ਸਕਦੇ ਹਾਂ, ਸਾਡੇ ਦੇ ਵਿੱਚ ਉਹ ਕੈਪੇਬਿਲਿਟੀ ਹੈਗੀ ਆ, ਜਾਂ ਅਸੀਂ ਇਹ ਅਸੀਂ ਇਹ ਕਹਿ ਸਕਦੇ ਹਾਂ ਵੀ ਅਸੀਂ ਇਸ ਕਿਰਦਾਰ ਨੂੰ ਬਾਖੂਬੀ ਅਦਾ ਕਰ ਸਕਦੇ ਹਾਂ, ਤਾਂ ਸਾਨੂੰ ਹੰਡਰਡ ਪਰਸੈਂਟ ਕਰਨਾ ਚਾਹੀਦਾ। ਔਰ ਇਹਦੇ ਲਈ ਰਿਸਰਚ ਵੀ ਥੋੜ੍ਹੀ ਜਿਹੀ ਜ਼ਿਆਦਾ ਕਰਨੀ ਪਈ। ਔਰ ਰਹੀ ਫੈਮਿਲੀ ਦੀ ਗੱਲ, ਫੈਮਿਲੀ ਨੂੰ ਤਾਂ ਹਮੇਸ਼ਾ ਇਹ ਹੁੰਦਾ ਵਾ ਵੀ ਮੇਰੇ ਨਾਲ ਵੀ ਮੈਂ ਜੋ ਕਰ ਰਿਹਾ, ਜੋ ਮੈਂ ਕਰਨਾ ਚਾਹੁੰਦਾ, ਵੀ ਉਸ ਤਰੀਕੇ ਨਾਲ ਕਰਾਂ ਵੀ ਲੋਕ ਐਪਰੀਸ਼ੀਏਟ ਕਰਨ, ਵੀ ਬਸ ਵੀ ਇਸ ਤਰੀਕੇ ਇਸ ਕਿਸੇ ਵੀ ਚੀਜ਼ ਨੂੰ ਇੰਨਾ ਕੱਚਾ ਨਾ ਛੱਡੀ ਵੀ ਲੋਕਾਂ ਦੇ ਵਿੱਚ ਹਾਸੇ ਦਾ ਮਾਹੌਲ ਬਣੇ। ਔਰ ਜੋ ਕਰਨਾ ਉਹ ਆਪਣੀ ਸੋਚ ਨਾਲ ਔਰ ਆਪਣੇ ਦ੍ਰਿੜ ਇਰਾਦੇ ਨਾਲ ਕਰਨਾ ਚਾਹੀਦਾ ਵੀ ਜੋ ਜੇ ਤੁਸੀਂ ਕਿਸੇ ਵੀ ਚੀਜ਼ ਨੂੰ ਹੱਥ ਪਾ ਰਹੇ ਹੋ ਤਾਂ ਅਗਲੇ ਇਹ ਕਹਿਣ ਵੀ ਹਾਂ, ਜੋ ਅਸੀਂ ਕਰ ਰਹੇ ਹਾਂ ਬਹੁਤ ਚੰਗਾ ਕਰ ਰਹੇ ਹਾਂ। ਬਸ ਇਹੀ ਕੋਸ਼ਿਸ਼ ਕੀਤੀ ਹੈ ਜੀ।
ਜੀ, ਕਿਉਂਕਿ ਜਦੋਂ ਤੁਹਾਡਾ ਨਾਮ ਕਿਸੇ ਪ੍ਰੋਜੈਕਟ ਨਾਲ ਜੁੜਦਾ ਨਾ, ਸਭ ਨੂੰ ਪਤਾ ਕਿ Ninja ਇੱਕ ਰਿਸਪੋਂਸੀਬਲ ਪਰਸਨ ਹੈ, ਹਨਾ, ਕਿ ਉਹਨੂੰ ਪਤਾ ਹੈ ਕਿ ਇੰਡਸਟਰੀ ਦੇ ਵਿੱਚ ਗਰੋ ਕੀਤਾ, ਸਟਰਗਲ ਕੀਤਾ, ਇਸ ਮੁਕਾਮ ਤੱਕ ਪਹੁੰਚਿਆ। ਜਿਵੇਂ ਤੁਸੀਂ ਕਿਹਾ ਕਿ ਫੈ- ਮਤਲਬ ਸਭ ਨੂੰ ਡਰ ਹੁੰਦਾ ਕਿਤੇ ਹਾਸੇ ਦਾ ਪਾਤਰ ਨਾ ਬਣ ਜੇ, ਤੇ ਅੱਜ ਤੱਕ ਮੈਨੂੰ ਲੱਗਦਾ ਹੈ ਕਿ ਕਿੰਨਰਸ ਨੂੰ ਲੈ ਕੇ ਲੋਕ ਨਾਰਮਲੀ ਜਾਂਦੇ ਦੇਖ ਕੇ ਹੱਸਦੇ ਨੇ, ਹਨਾ, ਜਾਂ ਉਸ ਨਜ਼ਰੀਏ ਨਾਲ ਦੇਖਣ ਲੱਗ ਜਾਂਦੇ, ਹੱਸਣ ਲੱਗ ਜਾਂਦੇ, ਮਜ਼ਾਕ ਦਾ ਪਾਤਰ ਬਣਾ ਲੈਂਦੇ ਆ।
ਉਹ ਉਹ ਵੀ ਇੱਕ ਉਹਨਾਂ ਦੇ ਅੰਦਰ ਵੀ ਇਮੋਸ਼ਨਸ ਹੈ, ਐਂਡ ਆਫ ਦਾ ਡੇ ਹੈਗੇ ਤਾਂ ਉਹ ਵੀ ਹਿਊਮਨ ਨੇ, ਉਹਨਾਂ ਨੂੰ ਵੀ ਰੋਣਾ ਆਉਂਦਾ ਹੋਏਗਾ, ਉਹਨਾਂ ਨੂੰ ਵੀ ਦੁੱਖ ਤਕਲੀਫ ਹੁੰਦੀ ਹੋਏਗੀ। ਉਸ ਚੀਜ਼ ਨੂੰ ਤੁਸੀਂ ਕਿੱਦਾਂ ਜਸਟੀਫਾਈ ਕੀਤਾ?
ਮੈਨੂੰ ਕਦੀ ਦੇਖ ਕੇ ਹਾਸਾ ਤਾਂ ਨਹੀਂ ਆਇਆ, ਮੈਂ ਕਿਸੇ ਦੀ ਗੱਲ ਤਾਂ ਨਹੀਂ ਕਰ ਸਕਦਾ, ਪਰ ਮੈਂ ਕਦੀ ਵੀ ਮੈਨੂੰ ਕਦੀ ਵੀ ਨਹੀਂ ਲੱਗਿਆ ਵੀ ਮੈਂ ਇਹਨਾਂ ਨੂੰ ਦੇਖ ਕੇ ਹੱਸਾਂ ਜਾਂ ਮੈਂ ਇਹਨਾਂ 'ਤੇ ਕੋਈ ਕਮੈਂਟ ਪਾਸ ਕਰਾਂ।
ਜੀ।
ਮੈਨੂੰ ਇਹ ਪਤਾ ਵਾ ਵੀ ਇਨਸਾਨੀਅਤ ਸਭ ਤੋਂ ਵੱਡਾ ਇੱਕ ਧਰਮ ਹੈ, ਜੋ ਕਿ ਜੇ ਅੱਜ ਮੇਰੀ ਮੈਨੂੰ ਦੁੱਖ ਸੁੱਖ ਦਾ ਮੇਰੇ ਲਈ ਉਹਨਾਂ ਵੈਲਿਊ ਅਤੇ ਉਨੀ ਉਸ ਉਹਨਾਂ ਲਈ ਵੀ ਉਹੀ ਵੈਲਿਊ ਆ, ਔਰ ਸ਼ਾਇਦ ਉਹਨਾਂ ਲਈ ਉਹ ਦੁੱਖ ਜ਼ਿਆਦਾ ਵੱਡਾ, ਕਿਉਂਕਿ ਨਾ ਚਾਹੁੰਦੇ ਹੋਏ ਵੀ ਕਈ ਵਾਰ ਕੁਛ ਚੀਜ਼ਾਂ ਐਕਸਪ੍ਰੈਸ ਨਹੀਂ ਹੁੰਦੀਆਂ, ਨਾ ਚਾਹੁੰਦੇ ਹੋਏ ਵੀ ਕਈ ਵਾਰ ਕਿਸੇ ਕਿਸੇ ਦੇ ਨਾ ਤੁਹਾਡੇ 'ਚ ਨਾ ਕਿਸੇ ਹੋਰ 'ਚ ਇਹ ਹਿੰਮਤ ਵੀ ਹੈ ਨਹੀਂ ਕਿਸੇ ਨੂੰ ਪੰਜ ਮਿੰਟ ਕੋਲ ਬਿਠਾ ਕੇ ਤੁਸੀਂ ਉਹਨੂੰ ਇਹ ਪੁੱਛ ਲਓ ਵੀ ਤੂੰ ਰੋਟੀ ਖਾਧੀ ਆ, ਪਾਣੀ ਪੀਤਾ। ਇੰਨੇ ਕੁ ਦੀ ਗੱਲ ਹੁੰਦੀ ਹੈ ਸਿਰਫ। ਜਦੋਂ ਇਹ ਚੀਜ਼ਾਂ ਤੁਹਾਡੇ ਵੈਲਿਊ ਤੁਹਾਨੂੰ ਵੈਲਿਊ ਕਰਦੀਆਂ ਨੇ ਤਾਂ ਉਹ ਤੁਸੀਂ ਕਿੱਦਾਂ ਕਹਿ ਸਕਦੇ ਹੋ ਵੀ ਤੁਸੀਂ ਉਹਨੂੰ ਕਿੱਦਾਂ ਹੱਸ ਲਓਗੇ ਜਾਂ ਕਿੱਦਾਂ ਤੁਸੀਂ ਉਹਨੂੰ। ਹਾਂ, ਜਿਹਦੇ ਦਿਮਾਗ ਦੇ ਵਿੱਚ ਚੀਜ਼ਾਂ ਹੀ ਉਸ ਹਿਸਾਬ ਨਾਲ ਭਰੀਆਂ ਹੋਈਆਂ ਨੇ, ਜਿਹਨੂੰ ਵੈਲਿਊ ਨਹੀਂ ਪਤਾ ਇਮੋਸ਼ਨਸ ਦੀ, ਨਾ ਇਸ ਚੀਜ਼ ਦੀ ਆ ਵੀ ਅਸੀਂ ਸਿਰਫ ਇਹ ਆਏ ਹਾਂ ਵੀ ਅਸੀਂ ਤਾਂ ਹਾਸਾ ਠੱਠਾ ਕਰਨ ਆਏ ਹਾਂ, ਅਤੇ ਉਹਦੇ ਲਈ ਤਾਂ ਫਿਰ ਸਾਰਾ ਕੁਛ ਆਮ ਹੀ ਆ। ਮੈਂ ਉਹਦੇ ਲਈ ਤਾਂ ਕੋਈ ਕਮੈਂਟ ਨਹੀਂ, ਉਹ ਤਾਂ ਬਸ ਮੈਂ ਕਹਿੰਦਾ ਵੀ ਉਹ ਵੀ ਰੱਬ ਉਹਨੂੰ ਸੁਮੱਤ ਬਖਸ਼ੇ। ਔਰ ਉਹ ਇਹੋ ਜਿਹੇ ਬੰਦੇ 'ਤੇ ਮੈਨੂੰ ਤਰਸ ਆਉਂਦਾ ਹੁੰਦਾ ਵੀ ਕਈ ਵਾਰ ਜੋ ਚੀਜ਼ਾਂ ਅਸੀਂ ਨੇਚਰ ਦੇ ਵਿੱਚ ਥਰੋ ਕਰਦੇ ਹੁੰਦੇ ਹਾਂ, ਉਹ ਕਿਤੇ ਨਾ ਕਿਤੇ ਘੁੰਮ ਕੇ ਸਾਡੇ ਵਿੱਚ ਵੱਜਦੀਆਂ ਨੇ, ਚਾਹੇ ਉਹ ਮੇਰੇ 'ਚ ਵੱਜੇ, ਚਾਹੇ ਮੇਰੇ ਭਰਾ ਭੈਣ 'ਚ ਵੱਜੇ, ਚਾਹੇ ਉਹ ਸਾਡੇ ਬੱਚਿਆਂ 'ਚ ਵੱਜੇ, ਉਹ ਕਿਤੇ ਨਾ ਕਿਤੇ ਉਹ ਚੀਜ਼ ਆ ਕੇ ਤੁਹਾਨੂੰ ਟੱਕਰਦੀ ਜ਼ਰੂਰ ਆ। ਸੋ ਰੱਬ ਤੋਂ ਡਰਨਾ ਚਾਹੀਦਾ ਇਸ ਚੀਜ਼ ਨੂੰ, ਕਹਿ ਮੈਂ ਇਹੀ ਕਹਿਣਾ ਵੀ ਰੱਬ ਤੋਂ ਡਰਨਾ ਚਾਹੀਦਾ ਹਮੇਸ਼ਾ।
ਬਿਲਕੁਲ ਬਿਲਕੁਲ ਇਹ ਗੱਲ ਜੀ, ਜਿਵੇਂ ਕਿ ਤੁਸੀਂ ਕਿਹਾ ਕਿ ਰੱਬ ਤੋਂ ਡਰਨਾ ਚਾਹੀਦਾ ਹੈ ਤੇ ਉਸੇ ਤਰ੍ਹਾਂ ਹੀ ਉਹਨਾਂ ਨੂੰ ਵੀ ਇਨਸਾਨ ਵੀ ਸਮਝਣਾ ਚਾਹੀਦਾ। ਆਮ ਸ਼ੋਰ ਤੁਹਾਡੀ ਗੱਲ ਸੁਣ ਕੇ ਬਹੁਤ ਸਾਰੇ ਲੋਕਾਂ ਨੂੰ ਇੱਕ ਚੰਗਾ ਸੁਨੇਹਾ ਵੀ ਮਿਲੇਗਾ, ਜਿਹੜੇ ਲੋਕ ਉਹਨਾਂ ਨੂੰ ਉਸ ਨਜ਼ਰੀਏ ਦੇ ਨਾਲ ਜਾਂ ਹਾਸੇ ਦਾ ਪਾਤਰ ਸਮਝਦੇ ਨੇ।
ਜੀ।
ਬਾਕੀ ਅਗਰ ਅਸੀਂ ਦੁਬਾਰਾ ਮੂਵੀ ਦੀ ਗੱਲ ਕਰੀਏ ਤੁਹਾਡੇ ਨਾਲ, ਜਿੱਦਾਂ ਤੁਸੀਂ ਕਿਹਾ ਕਿ ਬੈਨੀ ਜੀ ਦਾ ਕਰੈਕਟਰ ਮੇਰੇ ਸਾਹਮਣੇ ਉਹੋ ਜਿਹਾ ਇਨਸਾਨ ਹੋਣਾ ਚਾਹੀਦਾ ਕਿ ਜਿਹੜਾ ਮਤਲਬ ਮੈਨੂੰ ਮੇਰੇ ਉਹਦਾ ਲੱਗੇ ਕਿ ਹਾਂ, ਮੇਰੇ ਸਾਹਮਣੇ ਉਹ ਵਧੀਆ ਇਸ ਕਰੈਕਟਰ ਨੂੰ ਪਲੇ ਕਰ ਸਕਦਾ। ਇੰਨੀ ਬਾਕਮਾਲ ਸਟਾਰ ਕਾਸਟ ਹੈ, ਸਾਰਿਆਂ ਨੇ ਆਪਣਾ ਆਪਣਾ ਕਰੈਕਟਰ ਬਹੁਤ ਸੋਹਣੇ ਤਰੀਕੇ ਦੇ ਨਾਲ ਕੰਮ ਕੀਤਾ। ਤੁਹਾਨੂੰ ਪਰਸਨਲੀ ਮਤਲਬ ਆਪਣੇ ਤੋਂ ਇਲਾਵਾ ਕਿਹਦਾ ਕਰੈਕਟਰ ਜ਼ਿਆਦਾ ਇੰਟਰਸਟਿੰਗ ਲੱਗਾ?
ਮੈਨੂੰ ਬਨੀ ਵੀਰੇ ਦਾ ਕਰੈਕਟਰ ਬਹੁਤ ਇੰਟਰਸਟਿੰਗ ਲੱਗਿਆ, ਬਿੰਨੂ ਬਿੰਨੂ ਜੀ ਕਹਿਣਾ ਬੀ ਐਨ ਜੀ ਦਾ ਬਹੁਤ ਚੰਗਾ ਲੱਗਿਆ, ਕਿਉਂਕਿ ਉਹ ਸਾਡੇ ਐਕਚੁਅਲ ਦੇ ਵਿੱਚ ਇੱਕ ਜੋ ਸਾਡੇ ਨਾਲੋਂ ਤਜਰਬਾ ਉਹਨਾਂ ਕੋਲੇ ਜ਼ਿਆਦਾ, ਚਾਹੇ ਮੈਂ ਆਪਣੀ ਵੀ ਗੱਲ ਕਰਾਂ, ਮੇਰੇ ਕੋਲੇ ਉਹ ਆਪਣੇ ਉਹਨਾਂ ਤਜਰਬਾ ਨਹੀਂ ਹੈ ਜੋ ਬਨੀ ਵੀਰੇ ਕੋਲੇ ਆ ਜਾਂ ਜੋ ਬੀ ਐਨ ਜੀ ਕੋਲੇ ਆ, ਕਿਉਂਕਿ ਉਹਨਾਂ ਨੇ ਆਪ ਥੀਏਟਰ ਨੂੰ ਇੱਕ ਟਾਈਮ ਦਿੱਤਾ ਹੋਇਆ। ਜਦੋਂ ਵੀ ਕਿਸੇ ਕਰੈਕਟਰ ਨੂੰ ਫੜਦੇ ਨੇ ਤਾਂ ਉਹ ਇੱਦਾਂ ਇਨਵੋਲਵ ਹੋ ਕੇ ਫੜਦੇ ਨੇ ਵੀ ਜਿਹਦੇ ਵਿੱਚ ਤੁਸੀਂ ਸ਼ਾਇਦ ਸੋਚਣਾ ਭੁੱਲ ਜਾਂਦੇ ਹੋ। ਔਰ ਮੈਂ ਜਿੰਨਾ ਵੀ ਬੀ ਐਨ ਜੀ ਨੂੰ ਕ ਪਰਫੋਰਮ ਕਰਦੇ ਦੇਖਿਆ ਜਾਂ ਬਨੀ ਬਾਈ ਨੂੰ ਪਰਫੋਰਮ ਕਰਦੇ ਦੇਖਿਆ, ਤਾਂ ਉਹਨਾਂ ਦਾ ਇਹ ਹੈ ਹੀ ਨਹੀਂ ਸੀਗਾ ਵੀ ਅਸੀਂ ਵੀ ਸਾਨੂੰ ਕੋਈ ਸੰਗ ਸ਼ਰਮ ਹੈ ਜਾਂ ਅਸੀਂ ਸੰਗ ਰਹੇ ਹਾਂ ਜਾਂ ਮੈਂ ਆਪਣੀ ਪਰਫੋਰਮੈਂਸ ਨਹੀਂ ਦੇ ਪਾ ਰਿਹਾ। ਸ਼ਾਇਦ ਉਹਨਾਂ ਦੇ ਇੰਨੇ ਤਰੀਕੇ ਨਾਲ ਪਰਫੋਰਮ ਕਰਦੇ ਦੇਖ ਕੇ ਮੇਰੇ ਵਿੱਚ ਵੀ ਉਹ ਹਿੰਮਤ ਆਈ ਵੀ ਆਪਾਂ ਉਸ ਚੀਜ਼ ਨੂੰ ਕਰਨਾ, ਜਿਹੜੀ ਉਹ ਇੱਕ ਪਰ ਇੱਕ ਦੋ ਪਰਸੈਂਟ ਸੰਗ ਸ਼ਰਮ ਹੋਊਗੀ ਸ਼ਾਇਦ ਉਹ ਉਦੋਂ ਹੀ ਨਾਲ ਦੀ ਨਾਲ ਮਿਟ ਗਈ ਹੋਊਗੀ। Thanks to ਬਨੀ ਵੀਰਾ ਔਰ ਬੀ ਐਨ ਜੀ ਔਰ ਸਾਰੀ ਇੰਟਾਇਰ ਟੀਮ ਦਾ, ਜਿਨ੍ਹਾਂ ਨੇ ਹਮੇਸ਼ਾ ਸਪੋਰਟ ਕੀਤਾ ਔਰ ਬਿਲੀਵ ਕੀਤਾ ਵੀ ਮੈਂ ਇਸ ਚੀਜ਼ ਨੂੰ ਕਰ ਸਕਦਾ। ਔਰ ਮੈਂ ਰੱਬ ਵੀ ਸਾਰਿਆਂ ਦਾ ਧੰਨਵਾਦ ਹੀ ਕਰਦਾ ਔਰ ਉਸ ਪਰਮਾਤਮਾ ਦਾ ਸ਼ੁਕਰ ਕਰਦਾ ਵੀ ਮੈਂ ਜਿਸ ਕਰੈਕਟਰ ਦੇ ਵਿੱਚ ਵੀ, ਜਿਸ ਅਦਾ ਅਦਾ ਦੇ ਅਦਾਕਾਰੀ ਦੇ ਵਿੱਚ ਵੀ, ਚਾਹੇ ਗਾਣ ਗਾਣਿਆਂ ਦੇ ਵਿੱਚ ਵੀ, ਮੈਂ ਜਿੱਥੇ ਵੀ ਲੈ ਕੇ ਆਪਣੇ ਆਪ ਨੂੰ ਲੈ ਕੇ ਆ ਰਿਹਾ, ਉੱਥੇ ਮੈਨੂੰ ਉਹਨਾਂ ਦਾ ਪਿਆਰ ਔਰ ਸਪੋਰਟ ਮਿਲ ਰਿਹਾ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਸਾਰਿਆਂ ਦਾ।
ਜੀ, ਮੈਂ last but not the least, ਆਪਣੇ ਕੋਲ ਟਾਈਮ ਘੱਟ ਹੈ, ਤੁਹਾਨੂੰ ਪਤਾ ਹੀ ਹੈ ਜੀ। ਅੱਛਾ, Ninja ਅਸੂਲਾਂ ਦੇ ਕਿੰਨੇ ਕੁ ਪੱਕੇ ਨੇ?
ਅਸੂਲ ਕਈ ਵਾਰ ਮੈਂ ਤਾਂ ਖੁਦ ਆਪ ਪੱਕਾ, ਪਰ ਮੇਰੇ ਅਸੂਲ ਕਈ ਵਾਰ ਕਿਸੇ ਦੂਜੇ ਨੂੰ ਚੰਗੇ ਨਹੀਂ ਲੱਗਦੇ।
ਐਗਜ਼ਾਮਪਲ?
ਬਥੇਰੀਆਂ ਨੇ, ਬਹੁਤ ਸਾਰੀਆਂ ਐਗਜ਼ਾਮਪਲ ਨੇ। ਤੁਹਾਡੇ ਵੀ ਸ਼ਾਇਦ ਕੁਝ ਤੁਹਾਡੀਆਂ ਵੀ ਇਹੋ ਜਿਹੀਆਂ ਚੀਜ਼ਾਂ ਹੋਣ ਸ਼ਾਇਦ ਜੋ ਤੁਹਾਡੇ ਪਾਰਟਨਰ ਨੂੰ ਚੰਗੀਆਂ ਲੱਗਦੀਆਂ ਹੋਣ, ਪਰ ਤੁਹਾਨੂੰ ਐਂ ਲੱਗਦਾ ਵੀ ਇਹ ਇੱਦਾਂ ਹੀ ਹੋਣੀਆਂ ਚਾਹੀਦੀਆਂ ਨੇ। ਉਹ ਇੱਕ ਡਿਸਪਲਿਨ ਹੁੰਦਾ ਆਪਣੇ ਕੰਮ ਨੂੰ ਲੈ ਕੇ ਵੀ ਤੁਸੀਂ ਆਪ ਜਦੋਂ ਕੰਮ ਦੇ ਵਿੱਚ ਖੁਦ ਇਨਵੋਲਵ ਹੁੰਦੇ ਹੋ, ਔਰ ਦੂਜਾ ਜਦੋਂ ਤੁਹਾਡੀ ਟੀਮ ਦਾ ਕੋਈ ਵੀ ਮੈਂਬਰ ਉਸ ਚੀਜ਼ ਨੂੰ ਉਨਾ ਜ਼ਿਆਦਾ ਸੀਰੀਅਸ ਨਾ ਲਵੇ, ਫਿਰ ਤਾਂ ਮੈਨੂੰ ਐਂ ਲੱਗਦਾ ਵੀ ਇਹਨੂੰ ਤਾਂ ਮੈਂ ਕੁੱਟਾਂ ਫੜ ਕੇ, ਵੀ ਜਦੋਂ ਇੰਨਾ ਸਾਰੇ ਜਾਣੇ ਸਪੋ ਉਹਦੇ ਵਿੱਚ ਲੱਗੇ ਹੋਏ ਨੇ, ਇਨਵੋਲਵ ਨੇ, ਤੇ ਫਿਰ ਸਾਰਿਆਂ ਨੂੰ ਇਨਵੋਲਵ ਹੋ ਕੇ ਕੰਮ ਕਰਨਾ ਚਾਹੀਦਾ। ਬਸ ਇਹੀ ਇੱਕ ਛੋਟੀਆਂ ਛੋਟੀਆਂ ਜਿਹੀਆਂ ਹੁੰਦੀਆਂ ਨੇ, ਕੋਈ ਕਿਸੇ ਲਈ ਕੁਛ ਹੈ, ਕਿਸੇ ਲਈ ਕੁਛ ਨਹੀਂ ਹੈ। ਸੋ ਜਿਹਦੇ ਲਈ ਜੋ ਹੈ ਉਹ ਬੰਦਾ ਉਸ ਹਿਸਾਬ ਨਾਲ ਚੱਲਦਾ, ਬਸ ਕੁਛ ਖਾਸ ਨਹੀਂ ਇੱਦਾਂ।
ਕੋਈ ਗੱਲ ਨਹੀਂ, ਆਪਾਂ ਫੇਰ ਗੱਲਾਂ ਬਾਤਾਂ ਕਰਾਂਗੇ ਜਦੋਂ ਸਾਡੇ ਕੋਲ ਖੁੱਲ੍ਹਾ ਸਮਾਂ ਹੋਏਗਾ। All the very best very best for your movie. ਸਾਨੂੰ ਟ੍ਰੇਲਰ ਬਹੁਤ ਚੰਗਾ ਲੱਗਾ। I hope ਇਹ ਮੂਵੀ ਸੁਪਰ ਡੁਪਰ ਹਿੱਟ ਜਾਏ। ਅਸੀਂ ਤੁਹਾਡੇ ਨਾਲ ਇੱਦਾਂ ਮੁਲਾਕਾਤਾਂ ਕਰੀਏ, ਹੋਰ ਗੱਲਾਂ ਬਾਤਾਂ ਕਰੀਏ।
Thank you ਜੀ। ਮੈਂ ਇਹ ਆਸ ਕਰਦਾ ਵੀ ਜਿਸ ਇਹ ਫਿਲਮ ਚੰਗਾ ਵਰਕ ਕਰੇ, ਪਰ ਜਿੱਥੇ ਵੀ ਇਹ ਵਰਕ ਕਰੂਗੀ ਜਾਂ ਜਿੱਥੇ ਜਿੱਥੇ ਤੱਕ ਵੀ ਫਿਲਮ ਨੂੰ ਦੇਖਿਆ ਜਾਊਗਾ, ਉੱਥੇ ਹਰ ਇੱਕ ਕਰੈਕਟਰ ਦੀ ਇੱਕ ਜਿਹੜੀ ਕੋਸ਼ਿਸ਼ ਕੀਤੀ ਆ ਆਪਣੇ ਵੱਲੋਂ ਉਸ ਕਰੈਕਟਰ ਨੂੰ ਨਿਭਾਉਣ ਦੀ, ਉਹ ਬਹੁਤ ਜ਼ਿਆਦਾ ਉਸ ਚੀਜ਼ ਨੂੰ ਸਪੋਰਟ ਮਿਲੂਗਾ ਹੀ ਮਿਲੂਗਾ, ਕਿਉਂਕਿ ਹਰ ਬੰ ਹਰ ਕਰੈਕਟਰ ਨੇ ਆਪਣੇ ਆਪ ਨਾਲ ਇਸ ਕਰੈਕਟਰ ਨਾਲ ਕੋਸ਼ਿਸ਼ ਕੀਤੀ ਹੈ ਵੀ ਮੈਂ ਚੰਗਾ ਕਰਾਂ, ਔਰ ਇਹ ਚੰਗਾ ਤੁਹਾਨੂੰ ਦਿਖੂਗਾ ਕਰੈਕਟਰ। ਇਹ ਮੇਰਾ ਜ਼ਰੂਰ ਪ੍ਰੋਮਿਸ ਹੈ ਤੁਹਾਡੇ ਸਾਰਿਆਂ ਨਾਲ।
ਸਾਨੂੰ ਵੀ ਤੁਹਾਡੇ ਤੇ ਬਹੁਤ ਭਰੋਸਾ। Thank you so much sir.
Thank you ਜੀ, thank you so much ਜੀ, God bless, thank you.